ਲਾ ਮਿੱਟੀ ਪਤੰਦਰਾ, ਮੈਂ ਤਾਂ ਵਿਖਾਉਣਾ ਵੀ ਮੁੰਡਾ ਕੰਮ ਵੇਖੋ। ਆਹ ਵੇਖੋ, ਖੌਰੂ ਪਾਇਆ ਪਿਆ ਖਾਲੇ 'ਚ ਮੁੰਡੇ ਦਾ। ਆਈ ਸ਼ਾਬਾਸ਼, ਆਈ ਸ਼ਾਬਾਸ਼।
ਓਏ ਇੱਧਰ ਲਾਉਣੀ ਆ।
ਇਹ ਕਹਿੰਦਾ ਵੀ, ਕਹਿੰਦਾ ਪੰਜਾਂ ਛੇਆਂ ਮੋਟਰਾਂ ਦਾ ਪਾਣੀ ਚੱਲ ਜਾਣਾ ਇਹਦੇ 'ਚ, ਕਹਿੰਦਾ ਇਹੋ ਜਿਹੀ ਮਿੱਟੀ ਲਾਉਂਗਾ ਮੈਂ। ਵੇਖੋ ਇਹ ਇਹ ਆਈ ਸ਼ਾਬਾਸ਼, ਆਈ ਸ਼ਾਬਾਸ਼। ਇਹ ਜਦੋਂ ਜ਼ਿਆਦਾ ਟੱਕ ਭਰ ਲੈਣਾ, ਮੂਦੜੇ ਮੂੰਹ ਥੱਲੇ ਜਾ ਵੜਦਾ, ਤਾਂ ਕਰਕੇ ਥੋੜਾ ਥੋੜਾ ਹੀ ਚੁੱਕਦਾ ਇਹ। ਉਹ ਪਰਲਾ ਵੇਖੋ। ਹੂੰ ਹੂੰ ਇਹ ਬਾਈ ਕਿੰਨੀਆਂ ਮੋਟਰਾਂ ਦਾ ਪਾਣੀ ਲੰਘ ਜੂ ਇਹਦੇ ਚ?
ਤਿੰਨਾਂ ਦਾ।
ਆਹ ਪਰਲਾ ਵੇਖ। ਉਹ ਪਤਾ ਜਦੋਂ ਵੀਡੀਓ ਬਣਾਉਣ ਲੱਗ ਗਏ ਨੇ ਉਦੋਂ ਹੀ ਹਟ ਜਾਂਦਾ, ਜੋ ਮੋਬਾਈਲ ਉਹਦੇ ਵੱਲ ਕਰ ਦਈਦੀ ਹੈ, ਮੂੰਹ ਜਾਂ ਪਾਸੇ ਕਰ ਲੈਂਦਾ। ਆ ਤੂੰ ਚ ਐਸ਼ਾ ਆਇਸ਼ਾ ਆ ਟੱਕ ਚ ਮਿੱਟੀ ਵੇਖ, ਇਹ ਇੱਕ ਹੱਥ ਨਾਲ ਵੇਖ ਭਰਿਆ ਟੱਕ ਚੁੱਕਦਾ। ਬੱਲੇ ਤੇਰੇ, ਨਹੀਂ ਰੀਸਾਂ ਤੇਰੀਆਂ। ਆ ਆ ਮੁੰਡਾ ਕੰਮ ਵਾਲਾ ਬਈ, ਗੋਰਾ ਜਿਹਾ।
ਗੋਰਾ ਜਿਹਾ, ਬਾਹਲਾ ਗੋਰਾ।
ਹਾਂ, ਬਾਹਲਾ ਗੋਰਾ। ਕੱਟ ਕੁੱਟ ਵੇਖੋ ਪਾਏ। ਆਹ ਵੇਖੋ।
ਗੋਰਾ ਨੂੰ ਆਦੇ ਥਾਲੀ ਦੇ ਰਸਤਾ ਲਾ ਦੇ ਕੋਈ।
ਇਹ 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 ਆਹ ਮੁੰਡੇ ਵੇਖੋ ਛੱਡ ਕੇ ਕੰਮ ਹੋ ਗਏ। ਆਹ ਵੇਖਿਆ ਚੋਬਰ ਖਬਰੂ ਪਾਉਂਦਾ, ਵੇਖ, ਆਹ ਵੇਖ, ਵੇਖਿਆ ਕਰਤਾ ਨਾ ਇੱਥੋਂ ਚੁੱਕ ਕੇ ਵੇਖ, ਵੱਟ ਉੱਚੀ ਕਰਤੀ। ਹੁਣ ਭਾਵੇਂ ਦੀ ਦਸਾਂ ਮੋਟਰਾਂ ਦਾ ਪਾਣੀ ਚਲਾ ਲਾ ਵਿੱਚ ਦੀ।
ਆਹ ਦਸ ਤਾਂ ਮੋਟਰਾਂ ਹੀ ਨਹੀਂ ਇੱਥੇ।
ਪਰ ਦਸ ਮੋਟਰਾਂ ਹੈ ਨਹੀਂ। ਨਹੀਂ, ਦਸ ਮੋਟਰਾਂ ਚਲਾ ਤਾਂ ਸਕਦੇ ਹਾਂ ਆਪਾਂ।
ਹਾਂ।
ਹਾਂ, ਦਸਾਂ ਮੋਟਰਾਂ ਹੈ ਨਹੀਂ ਤਾਂ ਚਲਾ ਤਾਂ ਸਕਦੇ ਹਾਂ ਆਪਾਂ, ਹੋਰ ਕਿਸੇ ਦੀਆਂ ਬੰਨ ਲਿਆਵਾਂਗੇ।
ਦੋ ਮੋਗਾ ਦੇ ਢੱਕਣ ਵਿੱਚ।
ਹਾਂ, ਮੋਗਿਆਂ ਦੇ ਢੱਕਣਾ ਤੇ ਮੋਗਿਆਂ ਦੇ ਢੱਕਣ ਦਾ ਵੀਹ ਮੋਟਰਾਂ ਬਣ ਜਾਣੀਆਂ। ਆਹ ਵੇਖੋ ਖਰੂ ਪਾ ਤਾ ਨਾ। ਉਹ ਉਹ ਪਤੰਦਰ, ਉਹ ਵੇਖੋ, ਉਹਦਾ ਇੱਕ ਨਾਂ ਦੇ ਹੀ ਆ ਨਾਲ ਵੀ ਹਾਂ ਅਸੀਂ ਆਏ ਆ ਖਾਲਾ ਕੱਟਣ। ਘਰੇ ਜਾ ਕੇ ਕਹਿਣਗੇ ਬਈ ਅਸੀਂ ਕੰਮ ਕੀਤਾ, ਉਹ ਥੱਕੇ ਪਏ ਆ, ਸਾਰੀ ਦਿਹਾੜੀ ਉੱਠਣਾ ਨਹੀਂ ਗਾ। ਉਦੋਂ ਬਾਅਦ ਆ ਬਸ ਦਸ ਵੀਹ ਮਿੰਟ ਹੀ ਆ ਤੇ ਇਹਨਾਂ ਨੇ ਭੱਜ ਹੀ ਜਾਣਾ। ਆਹ ਵੇਖੋ ਮੁੰਡੇ ਦਾ ਰੰਗ ਵੇਖ, ਵੇਖ ਗੁਲਾਬੀ ਗੁਲਾਬੀ ਵੇਖ ਚ ਆਉਂਦਾ ਏ। ਚੱਲ ਖਲ ਘੱਟਦੀ ਨੇ ਗੋਰੀਆਂ ਗੱਲਾਂ ਤੇ ਮਿੱਟੀ ਲਾ ਲਈ ਹੈ। ਇਹ ਗਾਣਾ ਮੁੰਡੇ ਤੇ ਬਣਿਆ ਵਾ ਹਨਾ, ਉਹਨੇ ਪਰ ਉਲਟ ਗਾਤਾ ਥੋੜਾ ਜਿਹਾ। ਕਿਉਂ ਸੇਵਕਾ? ਇਹ ਆਪਾਂ ਇਹਦੇ ਤੇ ਬਣਾ ਦੇਣਾ ਗਾਣਾ, ਉਹ ਵੀ ਬਸ ਜੋੜ ਦੇਣਾ ਹੁਣ। ਲੈ ਵੀ ਮਿੱਤਰੋ, ਸਾਰਿਆਂ ਨਾਲੋਂ ਤਗੜਾ ਬੰਦਾ ਤਾਂ ਹੁਣ ਆਇਆ। ਇਹ ਕਹਿੰਦੇ ਖਰੂ ਪਾਊਗਾ। ਇਹ ਬੰਦੇ ਨੇ ਕਹਿੰਦਾ ਨਹਿਰਾਂ ਪੱਟੀਆਂ, ਨਹਿਰਾਂ ਕਹਿੰਦੇ। ਇਧਰ ਮੂੰਹ ਖਾਏ, ਇਧਰ ਕਰ ਮੂੰਹ। ਆਹ ਬੰਦੇ ਨੇ ਕਹਿੰਦਾ ਨਹਿਰਾਂ ਪੱਟੀਆਂ, ਨਹਿਰਾਂ ਜਿਹੜੀਆਂ ਫਰੀ ਅਹ ਜਿਹੜੀਆਂ ਹਰੀਕੇ ਤੋਂ ਆਉਂਦੀਆਂ ਨਾ ਜੌੜੀਆਂ ਨਹਿਰਾਂ, ਆਹ ਬੰਦੇ ਨੇ ਪੱਟੀਆਂ ਕਹਿੰਦੇ ਇਕੱਲੇ ਨੇ।
ਜੌੜੀਆਂ ਨਹੀਂ, ਚੌੜੀਆਂ।
ਉਹ ਜੌੜੀਆਂ ਭੈਣ ਦਿੰਦਾ ਜਾ ਓਏ।
ਚੱਲ।
ਚੱਲ ਤੂੰ ਕਹਿੰਦਾ ਤਾਂ ਚੌੜੀਆਂ ਪੱਟਤੀਆਂ ਸਹੀ ਨੇ।
ਹੂੰ।
ਹਾਂ, ਤੇ ਹੁਣ ਇਹ ਵੇਂਦਾ ਇਹਨਾਂ ਨੂੰ, ਕਹਿੰਦਾ ਮੇਰਾ ਇਹ ਕਹੀਆਂ ਛੋਟੀਆਂ, ਕਹਿੰਦਾ ਇਹ ਕਹੀ ਨਹੀਂ ਪਸੰਦ ਆਈ ਚੋਬਰ ਦੇ, ਕਹਿੰਦਾ ਤੇ ਕਹਿੰਦਾ ਮੇਰਾ ਕਹਿਆ ਘਰੇ ਪਿਆ ਤੇ ਬਾਪੂ ਕੋਲੇ ਕਹਿੰਦਾ ਪਿਆ, ਤੇ ਮੈਂ ਉਦੋਂ ਲੈ ਕੇ ਆਉਂਗਾ ਤੇ ਕਹਿੰਦਾ ਫੇਰ ਮੈਂ ਪਾਉਂਗਾ, ਵੇਖੀ ਕਹਿੰਦਾ ਨੇਰੀ ਲਿਆਉਂਦਾ।
ਬਹਿ ਗਿਆ ਕਿ
ਉਹ ਬਾਪੂ ਕਹਿੰਦਾ ਤੇਰੀਆਂ ਹੱਦ ਅਹ ਪਸਲੀਆਂ ਇਕੱਠੀਆਂ ਹੋ ਜਾਣਗੀਆਂ ਕਹਿੰਦਾ, ਤਾਂ ਕਰਕੇ ਉਹ ਮੈਨੂੰ ਦਿੰਦਾ ਨਹੀਂਗਾ। ਹੁਣ ਕਮਜ਼ੋਰ ਜਿਹਾ ਹੋ ਗਿਆ ਇਹ ਕਹਿੰਦੇ, ਪਹਿਲਾਂ ਬੜਾ ਤਕੜਾ ਚੋਬਰ ਸੀ ਇਹ।
ਆਹ ਵੇਖੋ ਮੁੰਡੇ ਦਾ ਕੱਦ ਕਾਠ, ਇਹ ਵੀ ਗੁਲਾਬੀ ਜਿਹੇ ਰੰਗ ਵਾਲੇ ਦੇ ਨੇੜੇ ਆ ਕੇ ਖੜਦਾ ਇਹ।
ਗੁਲਾਬੀ ਬੁੱਲਾਂ ਵਾਲੇ।
ਯਾਰ ਵਾਕਈ ਯਾਰ
ਫੇਸ ਤਾਂ ਵਿਖਾ,
ਮੁੰਡਾ ਹੋਵੇ ਤਾਂ ਇਹੋ ਜਿਹਾ ਹੋਵੇ। ਇੱਧਰ ਨੂੰ ਮੂੰਹ ਕਰੀਏ।
ਮੂੰਹ ਦਾ ਵਿਖਾ ਦੇ, ਧੁੱਪਾਂ ਵਿੱਚ ਵੀ ਗੋਰਾ।
ਆਹ ਵੇਖ ਧੁੱਪ, ਇਹ ਭਰਾਵਾ ਇਹਨੂੰ ਸੂਰਜ ਇੱਧਰਲੇ ਪਾਸੋਂ ਨਾ ਇੱਧਰ ਨੂੰ ਤਾਂ ਐਂ ਕਰਕੇ ਖੜ ਜਾ ਵੀ ਮੇਰੇ ਸੂਰਜ ਨਾ ਅੱਖਾਂ 'ਚ ਵੱਜੇ ਪੁੱਠੇ ਪਾਸੇ। ਇਹਨੂੰ ਅੱਜ ਸੂਰਜ ਪੁੱਠੇ ਪਾਸੋਂ ਦਿਸਣ ਲੱਗ ਗਿਆ। ਹੋਰ ਫਿਰ ਓਏ ਕਿਵੇਂ ਆ?
ਕਰ ਆਪਦਾ ਫੇਸ ਰਿਵੀਲ।
ਸੈਟ ਆ? ਆ ਪਤੰਦਰਾ ਟੋਏ 'ਚ ਨਾ ਡੱਗ ਪਈ ਡੋਲਾ ਜਿਹਾ ਖਾ ਕੇ। ਹਵਾ ਆ ਗਈ ਆ,
ਬਸ਼ਨੋਈ ਆ ਬਸ਼ਨੋਈ, ਗੋਰਿਆ ਪੰਗਾ ਨਾ ਲੈ ਦੇਣਾ।
ਹਵਾ ਆ ਗਈ ਆ, ਮੈਨੂੰ ਪਤਾ ਮ- ਅੱਡੇ 'ਚ ਇਹਨਾਂ ਨੇ ਕੁੱਟਿਆ ਸੀ ਸ਼ੋਰ ਜਿਹਾ ਨਾ,
ਕੀ ਭੈਣ ਚੋ ਤੂੰ ਪਰਸਨਲ ਗੱਲਾਂ ਵਲੋਗਾਂ 'ਚ ਸ਼ੇਅਰ ਕਰਦਾ ਏ।
ਓਏ ਹਾਂ,
ਤੇ ਬਲੌਗਾਂ 'ਚ ਉਦੋਂ ਵੀਡੀਓ ਪਾਤੀਆਂ ਸੀ ਤੇ ਉਹ ਨਹੀਂ ਪਰਸਨਲ ਗੱਲ ਆ।
ਲਿਆ ਜੋ ਤਾਂ ਆਪਣਾ ਖੰਡਾ ਕੱਢ ਕੇ।
ਆ ਆ ਇਹ ਮੁੱਛਾਂ ਨੂੰ ਵੱਟ ਦਿੰਦਾ ਬੱਲੇ ਤੇਰੇ, ਖੰਡਾ ਖੁੰਡਾ ਨਾਲ ਰੱਖਦਾ ਹੈ। ਐ ਐ ਐ ਚਾਵਾ ਦੇਈ ਮੁੱਛਾਂ ਨੂੰ ਵੱਟ ਅੱਗੇ ਨੂੰ ਹੈਂ ਕਰਦੇ ਯਾਰ, ਵੱਟ ਦੇ ਦੇ ਇੱਕ
ਮੈਂ ਆਪਦੇ ਡੈਡੀ ਨੂੰ ਲਿਆਉਣਾ ਰਾਤ ਨੂੰ ਦਾਰੂ ਪਿਆ ਕੇ ਫੌਜੀ ਨੂੰ।
ਹੈਂ।
ਗੋਰਿਆ
ਚੱਲ ਭਰਾਵਾ ਮੈਂ ਤਾਂ ਚੱਲਿਆ ਬਾਈ, ਗਲਤੀ ਬਲਤੀ ਮਾਫ ਕਰੀ ਚੰਗਾ।
ਮੇਰੇ ਮੁੰਡੇ ਦੀ ਵੀਡੀਓ ਪਾਉਣਾ ਨਹੀਂ ਕਹਣਾ।
ਤੂੰ ਬੰਦਾ ਹੈਗਾ ਤਗੜਾ, ਨਹਿਰਾਂ ਤੇਰੀਆਂ ਪੱਟੀਆਂ ਵੀਆਂ ਤੇ ਹੁਣ ਤੂੰ ਇਹਨਾਂ ਨੂੰ ਸਿਖਾਉਣਾ। ਚੱਲ ਚੰਗਾ, ਆ ਇਹਨੂੰ ਸਿਖਾਈ ਚੰਗਾ, ਆਹ ਬੰਦੇ ਨੂੰ ਸਵਾਰ ਕੇ ਚੰਗਾ।